ਤੁਸੀਂ ਕਹਿੰਦੇ ਜੇ ਵੀ ਗਰੰਟੀ ਹੋਣੀ ਚਾਹੀਦੀ ਨੌਕਰੀ ਦੀ। ਬਲਿਹਾਰ ਜੀ, ਤੁਹਾਡਾ ਸਾਥੀ ਹੈ ਅਮਨਪ੍ਰੀਤ ਥੋੜੀ ਜਿਹੀ ਵਿਥਿਆ ਤਾਂ ਇਹਨੇ ਦੱਸੀ ਹੈ, ਸੁਣ ਕੇ ਮੈਂ ਤੇ ਸੁੰਨ ਹੋ ਗਿਆ।
ਜੀ। ਜੀ।
ਇਹ ਮੁੰਡਾ ਬਿਜਲੀ ਨਿਗਮ 'ਚ ਕੰਮ ਕਰ ਰਿਹਾ, ਕੰਪਲੇਂਟ ਅਟੈਂਡ ਕਰਨ ਗਿਆ, ਕਰੰਟ ਲੱਗ ਗਿਆ, ਬਾਂਹ ਨਕਾਰੀ ਗਈ, ਇੱਥੋਂ ਬਾਂਹ ਵੱਢਤੀ।
ਜੀ। ਬਿਲਕੁਲ।
ਤੇ ਹੁਣ ਨਿਗਮ ਕੀ ਕਹਿੰਦਾ ਵੀ ਅਮਰਪ੍ਰੀਤ ਸਿਆਂ ਤੂੰ ਹੋ ਗਿਆ ਨਕਾਰਾ, ਤੂੰ ਘਰ ਜਾ।
ਬਿਲਕੁਲ ਸਰ।
ਇਸ ਤੋਂ ਵੱਡਾ ਧੱਕਾ ਹੋ ਸਕਦਾ? ਤੇ ਉਹਦੇ ਲਈ ਵੀ ਅਧਿਕਾਰੀ ਜ਼ਿੰਮੇਵਾਰ ਸੀ, ਭੁਗਤਣਾ ਇਹਨੂੰ ਪੈ ਰਿਹਾ।
ਉਹਦੇ ਲਈ ਹੋਰ ਮੈਨੇਜਮੈਂਟ ਇਦਾਂ ਦੇ ਸਾਡੇ ਨੌਜਵਾਨਾਂ ਕੋਲੋਂ ਧੱਕੇਸ਼ਾਹੀ ਨਾਲ ਕੰਮ ਲੈਂਦੇ। ਅਸੀਂ ਕਿਹਾ ਕੰਮ ਤੋਂ ਜਵਾਬ ਨਹੀਂ, ਸਾਨੂੰ ਸੇਫਟੀ ਉਪਕਰਨ ਦਿਓ, ਸਾਨੂੰ ਕਿੱਟਾਂ ਪ੍ਰੋਵਾਈਡ ਕਰੋ, ਸਾਨੂੰ ਦੂਜੀ ਗੱਲ ਸਾਨੂੰ ਮੁਆਵਜ਼ੇ ਦੀ ਗਰੰਟੀ ਕਰੋ, ਸਾਨੂੰ ਨੌਕਰੀ ਦੀ ਗਰੰਟੀ ਕਰੋ।
ਹੂੰ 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 ਜੀ। ਅੱਜ ਤੁਹਾਡੇ ਨਾਲ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਦੇ ਦੁਖਾਂਤ ਦੀ ਗੱਲ ਕਰਾਂਗੇ। ਬਿਜਲੀ ਮੁਲਾਜ਼ਮਾਂ ਦੀ ਹੜਤਾਲ ਦੌਰਾਨ ਠੇਕਾ ਮੁਲਾਜ਼ਮਾਂ ਦੇ ਪੱਲੇ ਕੀ ਪਿਆ, ਇਹਦੇ ਬਾਰੇ ਵੀ ਦੱਸਾਂਗੇ। ਨਾਲ ਇਹ ਵੀ ਦੱਸਾਂਗੇ ਵੀ ਜਿਹੜੇ ਨੌਜਵਾਨ ਬਿਜਲੀ ਨਿਗਮ 'ਚ ਕੰਮ ਕਰਦੇ ਨੇ, ਕੁਛ ਤੇ ਆਪਣੀਆਂ ਜਾਨਾਂ ਵਾਰ ਜਾਂਦੇ ਨੇ ਖੰਭਿਆਂ ਤੇ, ਤੇ ਕੁਛ ਆਪਣੇ ਅੰਗ ਕਟਵਾ ਕੇ ਨਕਾਰੇ ਹੋ ਜਾਂਦੇ ਨੇ, ਉਹਨਾਂ ਨਾਲ ਸਰਕਾਰਾਂ ਕੀ ਕਰਦੀਆਂ ਨੇ, ਇਹ ਸਾਰੀ ਵਿਥਿਆ ਦੱਸਾਂਗੇ। ਸਾਡੇ ਸਟੂਡੀਓ 'ਚ ਬਿਜਲੀ ਨਿਗਮ ਠੇਕਾ ਤੇ ਆਊਟਸੋਰਸ ਮੁਲਾਜ਼ਮ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਬਲਿਹਾਰ ਸਿੰਘ ਜੀ, ਤੇ ਇੱਕ ਅਮਨਪ੍ਰੀਤ ਸਿੰਘ ਨੌਜਵਾਨ ਜਿਹੜਾ ਬਿਜਲੀ ਨਿਗਮ ਦਾ ਕੰਮ ਕਰਦਿਆਂ ਕਰੰਟ ਲੱਗਣ ਕਰਕੇ ਆਪਣੀ ਬਾਂਹ ਵਢਾ ਬੈਠਾ, ਤੇ ਹੁਣ ਸਰਕਾਰ ਕਹਿੰਦੀ ਤੂੰ ਨਕਾਰਾ ਹੋ ਗਿਆ, ਤੈਨੂੰ ਨਾ ਨੌਕਰੀ ਦੇਣੀ, ਨਾ ਤੈਨੂੰ ਕਿਸੇ ਦਫ਼ਤਰ 'ਚ ਬੈਠਣ ਦੇਣਾ। ਉਹਦਾ ਕੀ ਹਸ਼ਰ ਹੈ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਬਲਿਹਾਰ ਜੀ, ਸਭ ਤੋਂ ਪਹਿਲਾਂ ਤੇ ਜਿਹੜੀ ਹੜਤਾਲ ਹੈ, ਤੁਸੀਂ ਵੀ ਪਤਾ ਲੱਗਾ ਇੱਕ ਦਿਨ ਦੀ ਹੜਤਾਲ ਕੀਤੀ ਹੈ, ਉਹਦੇ 'ਚ ਤੁਹਾਨੂੰ ਕੁਝ ਪ੍ਰਾਪਤ ਹੋਇਆ?
ਜੀ। ਦੇਖੋ ਜੀ, ਬਿਜਲੀ ਮੁਲਾਜ਼ਮ ਜਥੇਬੰਦੀਆਂ ਵੱਲੋਂ, ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਤੇ ਜੇਈ ਐਸੋਸੀਏਸ਼ਨ ਵੱਲੋਂ ਜੋ ਕਾਲ ਦਿੱਤੀ ਗਈ ਸੀ ਸਰਕਾਰ ਦੇ ਵਿਰੁੱਧ, ਪਾਵਰਕੌਮ ਦੀ ਮੈਨੇਜਮੈਂਟ ਦੇ ਵਿਰੁੱਧ, ਜਿਹੜੀ ਕਿ 9 ਤੋਂ ਲੈ ਕੇ 13 ਤੱਕ ਦਾ ਸੱਦਾ ਸੀਗਾ।
ਜੀ। ਹੂੰ ਹੂੰ
ਜਦੋਂ ਸਰਕਾਰ ਦਾ ਅੜੀਅਲ ਰਵੱਈਆ ਤੇ ਮੈਨੇਜਮੈਂਟ ਦਾ ਅੜੀਅਲ ਰਵੱਈਆ ਦੇਖਿਆ ਤਾਂ ਜਿਹੜੇ ਉਹ ਮੁਲਾਜ਼ਮ ਸਾਡੇ ਸੰਘਰਸ਼ ਕਰ ਰਹੇ ਸੀਗੇ ਉਹਨਾਂ ਦੀ ਗੱਲਬਾਤ ਨਹੀਂ ਸੁਣੀ ਜਾ ਰਹੀ ਸੀ, ਤਾਂ ਅਸੀਂ ਫੈਸਲਾ ਕੀਤਾ ਸੀਗਾ ਵੀ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਜਿੰਨੇ ਵੀ CHB, CHW ਤੇ CHH ਕਾਮੇ ਆ, ਉਹਨਾਂ ਵੱਲੋਂ ਮਤਲਬ ਟੋਟਲੀ ਜਿਹੜਾ ਕੰਮ ਹੈ ਉਹ 13 ਤਰੀਕ ਰਾਤ ਨੂੰ ਮਤਲਬ ਕੰਮ ਜਾਮ ਕਰਨ ਦਾ ਜਿਹੜਾ ਫੈਸਲਾ ਸੀ ਕੀਤਾ, ਤੇ ਉਸ ਫੈਸਲੇ ਨੂੰ ਮਤਲਬ ਕਾਮਯਾਬੀ ਹੋਇਆ ਜਦੋਂ ਸਾਰੇ ਪੰਜਾਬ ਦੇ ਅੰਦਰ ਬਿਜਲੀ ਮੁਲਾਜ਼ਮ ਜਥੇਬੰਦੀਆਂ ਵੱਲੋਂ ਘੋਲ ਲੜਿਆ ਗਿਆ।
ਹੂੰ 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 ਜੀ। ਹੂੰ ਹੂੰ
ਪਰ ਇਹਦੇ ਨਾਲ ਅਸੀਂ ਮਤਲਬ ਇੱਕ ਗੱਲ ਇਹ ਹੈ ਕਿ ਚਾਹੇ ਅੱਜ ਉਹ ਮੁਲਾਜ਼ਮ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਪਰ ਅਸੀਂ ਇਹ ਮੰਨਦੇ ਵੀ ਜਿਹੜਾ ਇਹ ਸੰਘਰਸ਼ ਇਹਨੂੰ ਹੋਰ ਵੀ ਅੱਗੇ ਲੈ ਕੇ ਜਾਇਆ ਜਾ ਸਕਦਾ ਸੀਗਾ, ਜਿਹਦੇ ਨਾਲ ਬਹੁਤ ਸਾਰੇ ਪੀੜਤ ਆ, ਜੇ ਅੱਜ ਵੀ ਅਸੀਂ ਬੈਠੇ ਆ ਤਾਂ
ਜੀ। ਹੂੰ ਹੂੰ ਹੜਤਾਲ ਕਾਮਯਾਬੀ ਨਾਲ ਚੱਲ ਰਹੀ ਸੀ,
ਬਹੁਤ ਵਧੀਆ ਮਤਲਬ ਲੋਕਾਂ ਦਾ ਰਿਸਪੌਂਸ ਸੀਗਾ, ਬਹੁਤ ਵਧੀਆ ਸੀਗੀ।
ਹੂੰ ਹੂੰ
ਅਸੀਂ ਚਲੋ ਕੁਝ ਅਸੀਂ ਇਹ ਟਿੱਪਣੀ ਨਹੀਂ ਕਰਾਂਗੇ ਵੀ ਗੱਲ ਕਿੱਦਾਂ, ਪਰ ਜਿਹੜੀ ਮਤਲਬ ਗੱਲਾਂ ਪ੍ਰਵਾਨ ਹੋਣ ਜੋਗੀਆਂ ਸੀਗੀਆਂ ਵੀ ਜਿਵੇਂ ਨਿੱਜੀਕਰਨ ਦੀ ਨੀਤੀ ਹੈ, ਪ੍ਰਾਈਵੇਟੇਸ਼ਨ ਆ, ਉਹਨੂੰ ਲਗਾਤਾਰ ਸਰਕਾਰ ਲਾਗੂ ਕਰ ਰਹੀ ਹੈ।
ਬਿਲਕੁਲ। ਹੂੰ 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 ਹੂੰ
ਸਾਰੇ ਗ੍ਰਿਡ ਵੇਚਣ ਦਾ ਫੈਸਲਾ ਹੈਗਾ, ਸਾਰਾ ਅਦਾਰਾ ਖਤਮ ਕਰਨ ਦਾ ਫੈਸਲਾ ਉਹਨਾਂ ਦਾ ਹੈਗਾ, ਵੀ ਇਹਦੇ ਵਿਰੁੱਧ ਜੇ ਲੜਿਆ ਜਾਂਦਾ, ਹੋਰ ਵੀ ਲੜਿਆ ਜਾਂਦਾ, ਤਾਂ ਜਿਵੇਂ ਕਿ ਅਸੀਂ ਕੱਚੇ ਮੁਲਾਜ਼ਮ, ਆਊਟਸੋਰਸਡ ਦੇ ਮੁਲਾਜ਼ਮ ਹੈ, ਸਾਡੀ ਮਤਲਬ ਨੌਕਰੀ ਜਿਹੜੀ ਉਹ ਸੇਫ ਨਹੀਂ ਹੈ।
ਹੂੰ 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 ਜੀ।
ਅਸੀਂ ਕੱਚੇ ਮੁਲਾਜ਼ਮ ਆ, ਸਾਡੀ ਡਿਪਾਰਟਮੈਂਟ ਦੇ ਵਿੱਚ ਆਉਣ ਦੀ ਲੜਾਈ ਹੈ ਵੀ ਜਿੰਨੇ ਵੀ ਆਊਟਸੋਰਸ ਮੁਲਾਜ਼ਮਾਂ ਨੂੰ
ਤੁਹਾਡੀ ਡਿਮਾਂਡ ਹੈ ਵੀ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਨਿਗਮ 'ਚ ਮਰਜ ਕੀਤਾ ਜਾਵੇ।
ਮਰਜ ਕੀਤਾ ਜਾਵੇ, ਪੱਕਾ ਕੀਤਾ ਜਾਵੇ।
ਹੂੰ ਹੂੰ ਓਕੇ।
ਇਹ ਲੰਮੇ ਸਮੇਂ ਤੋਂ ਸਾਡੀ ਲੜਾਈ ਹੈ। ਦੂਜੀ ਹੈਗੀ, ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋਇਆ।
ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋਇਆ।
ਦੂਜਾ ਇਹ ਹੈ ਵੀ ਜਿੰਨੇ ਵੀ ਜਿਹੜੀ ਆਊਟਸੋਰਸਿੰਗ ਮੁਲਾਜ਼ਮ ਹੈ, ਉਹਨਾਂ ਦੀ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਤਨਖਾਹ ਹੈ 1948 ਐਕਟ ਮੁਤਾਬਕ, ਜਾਂ ਬਰਾਬਰ ਕੰਮ ਬਰਾਬਰ ਤਨਖਾਹ, ਜੋ ਸੁਪਰੀਮ ਕੋਰਟ ਦਾ ਵੀ ਫੈਸਲਾ ਹੈ, ਵੀ ਉਹ ਫੈਸਲਾ ਲਾਗੂ ਹੋਣਾ ਚਾਹੀਦਾ, ਉੱਥੇ ਵੀ ਕੋਈ ਗੱਲਬਾਤ ਨਹੀਂ ਹੋਈ।
ਹੂੰ ਜੀ। ਹੂੰ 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 ਓਕੇ। ਹੂੰ ਹੂੰ
ਤੀਜਾ ਹੈ ਵੀ ਜਿਹੜਾ ਬਿਜਲੀ ਨਿਗਮ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇੱਕ ਬਹੁਤ ਵੱਡਾ ਦੁਖਦਾਈ ਵਾਪਰਦਾ ਹੈ ਪਰਿਵਾਰਾਂ ਦੇ ਵਿੱਚ, ਵੀ ਜਿਹੜੇ ਕੀਮਤੀ ਆਪਣੀਆਂ ਜਾਨਾਂ ਹੈ ਉਹ ਗਵਾ ਚੁੱਕੇ ਆ।
ਹੂੰ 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 ਜੀ।
ਪਿਛਲੀ ਇੰਟਰਵਿਊ 'ਚ ਮੈਂ ਦੱਸਿਆ ਵੀ 20 ਕਾਮੇ ਇਸ ਮਹੀਨੇ, ਇਸ ਜੂਨ ਤੋਂ ਲੈ ਕੇ ਹੁਣ ਤੱਕ 20 ਕਾਮੇ ਆਪਣੀਆਂ 700 ਮਤਲਬ ਲਗਾਤਾਰ।
ਹੂੰ ਟੋਟਲ 700 ਇਨਸੀਡੈਂਟ ਵਾਪਰੇ ਨੇ, ਵਿਧਾਨ ਸਭਾ 'ਚ ਇੱਕ ਐਮਐਲਏ ਨੇ ਕਿਹਾ। ਹਾਂ।
ਬਿਲਕੁਲ ਜੀ ਬਿਲਕੁਲ, ਐਮਐਲਏ ਸਾਹਿਬ ਨੇ ਉੱਥੇ ਕਿਹਾ, ਕਿੱਟਾਂ ਬਾਰੇ ਕਿਹਾ, ਪਰ ਅਫਸੋਸ ਇਸ ਗੱਲ ਦਾ ਕਿ ਬਿਜਲੀ ਮੰਤਰੀ ਸਾਹਿਬ ਸ਼ਰੇਆਮ ਝੂਠ ਬੋਲ ਰਹੇ ਨੇ ਵੀ ਅਸੀਂ ਮਤਲਬ ਜਿਹੜੀਆਂ ਸੇਫਟੀ ਕਿੱਟਾਂ ਉਪਕਰਨ ਆ ਉਹ ਦਿੱਤੇ ਗਏ ਆ।
ਹੂੰ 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 ਹੂੰ
ਮਤਲਬ ਅੱਜ ਪੰਜਾਬ ਦੇ ਅੰਦਰ ਅਸੀਂ ਬਿਜਲੀ ਅਦਾਰੇ ਦੇ ਅੰਦਰ ਸੇਫਟੀ ਕਿੱਟਾਂ ਜਿਹੜੀਆਂ ਮਿਲ ਨਹੀਂ ਰਹੀਆਂ, ਉਹਦੇ ਕਰਕੇ ਟੋਟਲੀ ਕੰਮ ਆ ਜਿਹੜਾ ਐਚਟੀ ਦਾ ਉਹ ਜਾਮ ਕੀਤਾ ਹੋਇਆ।
ਹੂੰ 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 ਇਹ ਮੈਨੂੰ ਯਾਦ ਆ ਗਿਆ, ਅਵਤਾਰ ਹੈਨਰੀ ਜੂਨੀਅਰ, ਉਹਨਾਂ ਨੇ ਮੁੱਦਾ ਉਠਾਇਆ ਸੀ।
ਬਿਲਕੁਲ ਜੀ, ਉਹਨਾਂ ਨੇ ਮੁੱਦਾ ਵੀ ਉਠਾਇਆ ਪਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ।
ਹੂੰ
ਤੇ ਦੂਜਾ ਇੱਕ ਹੋਰ ਐਮਐਲਏ ਸਾਹਿਬ ਸੀਗੇ, ਅਹਿਮਦਗੜ੍ਹ ਡਿਵੀਜ਼ਨ ਵੱਲ ਲੱਗਦੇ ਆ ਖੰਨਾ ਤੇ, ਉਹਨਾਂ ਨੇ ਵੀ ਮਤਲਬ ਇਸ ਗੱਲ ਦਾ ਮੁੱਦਾ ਉਠਾਇਆ ਵੀ ਘੱਟੋ ਘੱਟ 1 ਕਰੋੜ ਰੁਪਈਆ ਜਿਹੜੀ ਰਾਸ਼ੀ ਹੈ ਉਹ ਹੋਣੀ ਚਾਹੀਦੀ ਹੈ, ਪਰ ਸਰਕਾਰ ਦੇ ਵਿਧਾਨ ਸਭਾ ਦੇ ਵਿੱਚ।
ਹੂੰ ਜੀ ਜੀ। ਹੂੰ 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 ਤਾਂ ਥੋੜ੍ਹੀ ਜਿਹੀ ਤੇ ਤੁਹਾਨੂੰ ਦਿੱਤੀ ਮੇਰੇ ਖਿਆਲ ਜਿਹੜਾ ਸਮਝੌਤਾ ਹੋਇਆ ਹੜਤਾਲੀ ਮੁਲਾਜ਼ਮਾਂ ਨਾਲ।
ਦੇਖੋ ਜੀ, ਹੜਤਾਲੀ ਮੁਲਾਜ਼ਮਾਂ ਦਾ ਸਮਝੌਤਾ ਹੋਇਆ ਵੀ 10 ਲੱਖ ਰੁਪਈਆ ਐਕਸ ਗ੍ਰੇਸ਼ੀਆ ਵਧਿਆ, ਪਰ ਇਹ ਮਤਲਬ 10 ਤੋਂ 20 ਹੋ ਗਿਆ, ਪਲੱਸ 10 ਲੱਖ ਇੰਸ਼ੋਰੈਂਸ 30 ਹੋ ਗਿਆ, ਮਤਲਬ ਟੋਟਲ 30 ਹੋ ਗਿਆ।
ਹੂੰ ਹੂੰ 10 ਤੋਂ 20 ਹੋ ਗਿਆ ਹੁਣ। ਹੂੰ ਹੂੰ 30 ਹੋ ਗਿਆ, ਤੇ ਜਿਹੜੇ ਰੈਗੂਲਰ ਮੁਲਾਜ਼ਮ ਉਹਨਾਂ ਦਾ 10 ਤੋਂ 30 ਕਰਤਾ।
ਹਾਂਜੀ, ਮਤਲਬ ਇਹ 30 ਹੋ ਗਿਆ।
ਹੂੰ ਹੂੰ ਜੀ।
ਇਹ ਚਲੋ ਠੀਕ ਹੈ ਗੱਲ, ਪਰ ਜਿਹੜੀ ਵੱਡੀ ਲੜਾਈ ਅਸੀਂ ਮੰਨਦੇ ਹਾਂ ਵੀ ਜੇ ਇਕੱਲਾ ਮੁਆਵਜ਼ਾ ਨਹੀਂ, ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਰੰਟੀ ਹੋਣੀ ਚਾਹੀਦੀ ਆ, ਪਰਿਵਾਰ ਨੂੰ ਪੈਨਸ਼ਨ ਦੀ ਵੀ ਗਰੰਟੀ ਹੋਣੀ ਚਾਹੀਦੀ ਆ।
ਹੂੰ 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 ਹੂੰ।
ਇਹਦੇ ਲਈ ਅਸੀਂ ਮਤਲਬ ਲਗਾਤਾਰ ਜਿਹੜਾ ਘੋਲ ਪ੍ਰਦਰਸ਼ਨ ਸੰਘਰਸ਼ ਹੈ ਉਹ ਕਰ ਰਹੇ ਹਾਂ।
ਤੁਸੀਂ ਕਹਿੰਦੇ ਜੇ ਵੀ ਗਰੰਟੀ ਹੋਣੀ ਚਾਹੀਦੀ ਨੌਕਰੀ ਦੀ। ਬਲਹਾਰ ਜੀ, ਤੁਹਾਡਾ ਸਾਥੀ ਹੈ ਅਮਨਪ੍ਰੀਤ, ਥੋੜ੍ਹੀ ਜਿਹੀ ਵਿਥਿਆ ਤਾਂ ਇਹਨੇ ਦੱਸੀ ਹੈ, ਸੁਣ ਕੇ ਮੈਂ ਤੇ ਸੁੰਨ ਹੋ ਗਿਆ।
ਜੀ ਜੀ ਬਿਲਕੁਲ
ਇਹ ਮੁੰਡਾ ਬਿਜਲੀ ਨਿਗਮ 'ਚ ਕੰਮ ਕਰ ਰਿਹਾ, ਕੰਪਲੇਂਟ ਅਟੈਂਡ ਕਰਨ ਗਿਆ, ਕਰੰਟ ਲੱਗ ਗਿਆ, ਬਾਂਹ ਨਕਾਰੀ ਗਈ, ਇੱਥੋਂ ਬਾਂਹ ਵੱਢਤੀ, ਤੇ ਹੁਣ ਨਿਗਮ ਕੀ ਕਹਿੰਦਾ ਵੀ ਅਮਰਪ੍ਰੀਤ ਸਿਆਂ ਤੂੰ ਹੋ ਗਿਆ ਨਕਾਰਾ, ਤੂੰ ਘਰ ਜਾ।
ਜੀ, ਬਿਲਕੁਲ, ਬਿਲਕੁਲ ਸਰ।
ਇਸ ਤੋਂ ਵੱਡਾ ਧੱਕਾ ਹੋ ਸਕਦਾ?
ਬਹੁਤ ਸਾਰੇ ਇਦਾਂ ਦੇ, ਇਕੱਲਾ ਇੱਕ ਅਮਨਪ੍ਰੀਤ ਸਾਡਾ ਚਲੋ ਸਾਥੀ ਅੱਜ ਸਟੂਡੀਓ ਦੇ ਵਿੱਚ ਹੈ, ਇੱਕ ਮਤਲਬ ਸਾਡੇ ਲੋਕਾਂ ਦੇ ਵਿੱਚ ਇਹ ਅਸੀਂ ਗੱਲ ਲੈ ਕੇ ਗਏ ਆ।
ਜੀ। ਤੁਸੀਂ ਕਈ ਫੋਟੋਆਂ ਮੈਨੂੰ ਭੇਜੀਆਂ ਸੀ, ਉਹ ਦੇਖ ਨਹੀਂ ਸਕਦੇ ਕਿਹੜੇ ਢੰਗ ਨਾਲ ਨਕਾਰਾ ਹੋਏ ਨੇ।
ਬਹੁਤ ਸਾਰੀਆਂ ਫੋਟੋਆਂ ਦੇਖ ਨਹੀਂ ਸਕਦੇ, ਮਤਲਬ ਕਿਹੜੇ ਢੰਗ ਦਾ ਨਕਾਰਾ, ਕਿਸੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਕੋਈ ਨਕਾਰਾ ਹੋ ਗਿਆ। ਜਿਵੇਂ ਸਾਡਾ ਸਾਥੀ ਅਮਨ ਜੀ ਹੈ, ਇਹਨਾਂ ਦਾ ਮਤਲਬ 20 ਦਿਨ ਪਹਿਲਾਂ ਵਿਆਹ ਸੀਗਾ, ਮੈਰਿਜ ਰੱਖੀ ਹੋਈ ਹੈ, ਤੇ ਉਹ ਤੋਂ ਬਾਅਦ ਮਤਲਬ ਜਿਹੜਾ ਪਹਿਲਾਂ ਇਹਨਾਂ ਦਾ 20 ਦਿਨ ਪਹਿਲਾਂ ਐਕਸੀਡੈਂਟ ਹੋ ਜਾਂਦਾ ਤੇ ਇਹਦੀ ਮਤਲਬ ਜੇ ਤੁਹਾਡੇ ਸਾਹਮਣੇ ਜਿਹੜੀ ਬਾਂਹ ਹੈ ਉਹ ਜਮਾਂ ਹੀ ਨਕਾਰਾ ਹੋ ਜਾਂਦੀ ਆ, ਤੇ ਜਿਹਦੇ ਲਈ ਅਸੀਂ ਐਜੀਟੇਸ਼ਨ ਵੀ ਕਰਦੇ ਹਾਂ।
ਹੂੰ ਓਕੇ। ਹੂੰ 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 ਹੂੰ
ਤੇ ਦੂਜੀ ਗੱਲ ਇਹਦੇ ਨਾਲ ਇਹ ਆ ਕਿ ਜਿਹੜਾ ਸਾਡਾ ਸਾਥੀ ਸੀਗਾ ਪਹਿਲਾਂ ਜਿਹੜੀ ਸਬ ਡਿਵੀਜ਼ਨ 'ਚ ਕੰਮ ਕਰਦਾ ਸੀ, ਉੱਥੋਂ ਚੱਕ ਕੇ ਇਹਨੂੰ ਦੂਜੀ ਸਬ ਡਿਵੀਜ਼ਨ ਦੇ ਵਿੱਚ ਲਾਤਾ, ਮਤਲਬ ਉੱਥੇ ਜਾ ਕੇ ਲਾਈਨਾਂ ਦਾ ਨਹੀਂ ਸੀ ਪਤਾ, ਜਿਹਦੇ ਕਾਰਨ ਇਹ ਜਿਹੜਾ ਭਾਣਾ ਹੈਗਾ ਇਹਨਾਂ ਦੇ ਨਾਲ ਵਾਪਰਿਆ।
ਹੂੰ ਜੀ, ਓਕੇ। ਹੂੰ ਮਤਲਬ ਉਹਦੇ ਲਈ ਵੀ ਅਧਿਕਾਰੀ ਜ਼ਿੰਮੇਵਾਰ ਸੀ, ਭੁਗਤਣਾ ਇਹਨੂੰ ਪੈ ਰਿਹਾ।
ਉਹਦੇ ਲਈ ਬੋਰਡ ਮੈਨੇਜਮੈਂਟ ਖੁਦ ਜ਼ਿੰਮੇਵਾਰ ਆ ਜੀ। ਅਸੀਂ ਬੜਾ ਜ਼ੋਰ ਲਾਇਆ, ਬੜਾ ਉੱਥੇ ਮਤਲਬ ਇਸ ਗੱਲ ਤੇ ਚੱਲੇ ਵੀ ਨਾ ਤੁਸੀਂ ਬਦਲੀਆਂ ਕਰੋ।
ਹੂੰ ਹੂੰ ਹੂੰ
ਜਿਵੇਂ ਅੱਜ ਸਾਡੇ ਕੰਮ ਤੋਂ ਜਵਾਬ ਦੇ ਰਹੇ, ਅੱਜ ਇੱਕ ਚੀਫ ਇੰਜੀਨੀਅਰ ਪਟਿਆਲਾ ਇੱਕ ਕਾਮਿਆਂ ਨੂੰ ਧਮਕੀ ਭਰਾ ਮਾਹੌਲ ਪੱਤਰ ਜਾਰੀ ਕਰਦਾ ਵੀ ਜੇ ਤੁਸੀਂ HT ਦਾ ਕੰਮ ਨਹੀਂ ਕਰਦੇ, ਤੁਸੀਂ ਇਹ ਨਹੀਂ ਕਰਦੇ, ਵੀ ਤੁਹਾਨੂੰ ਡਿਊਟੀ ਤੇ ਫਾਰਗ ਕਰ ਦਾਂਗੇ।
ਹੂੰ ਹੂੰ ਹੂੰ
ਅਸੀਂ ਬਕਾਇਦਾ ਤੌਰ ਤੇ ਮੈਂ ਸਵੇਰੇ ਉਹਨਾਂ ਨੂੰ ਲੈਟਰ ਲਿਖਿਆ ਵੀ ਤੁਸੀਂ ਜ਼ਿੰਮੇਵਾਰੀ ਚੱਕ ਲਓ, ਅਸੀਂ ਕੰਮ ਕਰਨ ਲਈ ਤਿਆਰ ਹੈਗੇ ਆ।
ਹੂੰ ਹੂੰ ਹੂੰ
ਪਰ ਜੋ ਅਮਨ ਦੇ ਨਾਲ ਹੋਇਆ, ਹਾਲੇ ਤੱਕ ਉਹਨਾਂ ਨੂੰ ਜੋ ਆਪਾਂ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ ਵੀ ਇੰਸ਼ੋਰੈਂਸ 10 ਲੱਖ ਰੁਪਏ ਮਿਲਣੀ ਚਾਹੀਦੀ ਆ, ਹਾਲੇ ਤੱਕ ਸਾਡੇ ਸਾਥੀ ਅਮਨ ਜੀ ਨੂੰ ਜਿਹੜੀ ਇੰਸ਼ੋਰੈਂਸ ਮਿਲਣੀ ਚਾਹੀਦੀ ਆ ਉਹ ਨਹੀਂ ਮਿਲੀ, ਤੇ ਨਾ ਹੀ ESI ਵਗੈਰਾ ਜੋ ਪੈਨਸ਼ਨ ਲੱਗਣੀ ਚਾਹੀਦੀ ਆ ਨਾ ਉਹ ਲਾਗੂ ਹੋਈ।
ਹੂੰ। ਇੱਕ ਵਿਧਾਨ ਸਭਾ 'ਚ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਤਾਂ ਮੁਲਾਜ਼ਮਾਂ ਨੂੰ ਕਿਹਾ ਵੀ ਜੇ ਤੁਸੀਂ ਤੁਹਾਨੂੰ ਸੇਫਟੀ ਕਿੱਟ ਜਾਂ ਕੁਝ ਨਹੀਂ ਮਿਲਦੀਆਂ ਤੁਸੀਂ ਕੰਮ ਕਰਨ ਨਾ ਜਾਓ, ਇੱਦਾਂ ਦੀ ਗੱਲ ਵੀ ਸੀ ਕੋਈ?
ਬਿਲਕੁਲ ਜੀ, CMD ਸਾਹਿਬ ਨੇ ਵੀ ਕਿਹਾ, ਬਿਜਲੀ CMD ਸਾਹਿਬ ਨੇ ਵੀ ਕਹਿ ਰਹੇ ਨੇ, ਬਿਜਲੀ ਮੰਤਰੀ ਵੀ ਚਲੋ ਕਹਿ ਰਹੇ ਆ, ਬਟ ਅੱਜ ਜੋ ਪੱਤਰ ਪੜ੍ਹ ਕੇ ਦੇਖ ਲਏ ਫਿਰ ਇਸ ਦਾ ਮਤਲਬ ਇਹੀ ਹੋਇਆ ਨਾ, ਫਿਰ ਚੀਫ ਇੰਜੀਨੀਅਰ ਇਸ ਗੱਲ ਦਾ ਪੂਰਾ ਜ਼ਿੰਮੇਵਾਰ ਆ, ਜਿਹੜੇ ਮਤਲਬ ਅਧਿਕਾਰੀ ਚੀਫ ਇੰਜੀਨੀਅਰ ਵਰਗੇ ਇਦਾਂ ਦੇ ਸਾਡੇ ਨੌਜਵਾਨਾਂ ਕੋਲੋਂ ਧੱਕੇਸ਼ਾਹੀ ਨਾਲ ਕੰਮ ਲੈਂਦੇ।
CMD ਸਾਹਿਬ ਨੇ ਕਿਹਾ। ਹੂੰ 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 ਹੂੰ
ਅਸੀਂ ਕਿਹਾ ਕੰਮ ਤੋਂ ਜਵਾਬ ਨਹੀਂ, ਸਾਨੂੰ ਸੇਫਟੀ ਉਪਕਰਨ ਦਿਓ, ਸਾਨੂੰ ਕਿੱਟਾਂ ਪ੍ਰੋਵਾਈਡ ਕਰੋ, ਸਾਨੂੰ ਦੂਜੀ ਗੱਲ ਸਾਨੂੰ ਮੁਆਵਜ਼ੇ ਦੀ ਗਰੰਟੀ ਕਰੋ, ਸਾਨੂੰ ਨੌਕਰੀ ਦੀ ਗਰੰਟੀ ਕਰੋ।
ਹੂੰ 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 ਜੀ,
ਹੁਣ ਆਹ ਸਾਥੀ ਸਾਡਾ ਮਤਲਬ ਇਹਨੂੰ ਬਿਜਲੀ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਸਾਹਮਣੇ ਇੱਕ ਪਿਕਚਰ ਦਿਖਾਈ, ਉਹਨਾਂ ਨੂੰ ਲੈ ਕੇ ਗਏ ਆ ਵੀ ਇਹਨੂੰ ਮੁੰਡੇ ਨੂੰ ਨੌਕਰੀ ਦਾ ਜੀ ਫੈਸਲਾ ਕਰੋ।
ਹੂੰ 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 ਉਹਨਾਂ ਅੱਗੇ ਪੇਸ਼ ਕੀਤਾ ਮੰਤਰੀ ਸਾਹਿਬ ਅੱਗੇ?
ਪੇਸ਼ ਕੀਤਾ ਜੀ ਬਿਜਲੀ ਮੰਤਰੀ ਅੱਗੇ ਜੀ, ਬਿਜਲੀ ਮੰਤਰੀ ਜੀ ਅੱਗੇ, CMD ਸਾਹਿਬ ਅੱਗੇ, ਪਾਵਰ ਸੈਕਟਰੀ ਜੀ ਅੱਗੇ, ਉਹਨਾਂ ਅੱਗੇ ਅਸੀਂ ਇਹਨਾਂ ਨੂੰ ਪੇਸ਼ ਕੀਤਾ ਵੀ ਆਹ ਦੇਖੋ ਜੀ ਆਹ ਹਾਲਤ ਆ ਬੰਦੇ ਦੀ।
ਹੂੰ ਓਕੇ। ਹੂੰ ਹੂੰ
ਤੇ ਉਹਨਾਂ ਨੇ ਮਤਲਬ ਇੱਕ ਗੱਲ ਹੈ ਵੀ ਹਮਦਰਦੀ ਤਾਂ ਉਹਨਾਂ ਨੂੰ ਜਤਾਈ ਸੀ ਸਾਡੇ ਸਾਹਮਣੇ ਵੀ ਅਸੀਂ ਇਹਨਾਂ ਨੂੰ ਨੌਕਰੀ ਦੇਵਾਂਗੇ 19/12 ਤੇ, ਪਰ ਹਾਲੇ ਤੱਕ ਸਾਡੇ ਸਾਥੀ ਨੂੰ ਜਿਹੜਾ ਨੌਕਰੀ ਜੁਆਇਨ ਨਹੀਂ ਕਰਾਇਆ ਗਿਆ।
ਹੂੰ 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 ਹੂੰ। ਅਮਰਪ੍ਰੀਤ, ਪਿੰਡ ਕਿਹੜਾ ਤੁਹਾਡਾ
ਮੇਰਾ ਪਿੰਡ ਮੋਟੇ ਮਾਜਰਾ ਜੀ।
ਤੇ ਤੁਸੀਂ ਪੜ੍ਹੇ ਕੀ ਜੇ, ਕੁਆਲੀਫਿਕੇਸ਼ਨ ਕੀ ਹੈ?
ਮੇਰੀ ਪਲੱਸ 2 ਹਰ ITI ਕੀਤੀ ਹੋਈ ਹੈ ਇਲੈਕਟ੍ਰੀਸ਼ਨ ਦੀ ਜੀ।
ਇਲੈਕਟ੍ਰੀਸ਼ਨ ਦੀ ITI ਕੀਤੀ ਤੁਸੀਂ, ਤੇ ਕਦੋਂ ਤੁਸੀਂ ਨਿਗਮ 'ਚ ਕੰਮ ਸ਼ੁਰੂ ਕੀਤਾ ਹੈ?
ਹਾਂਜੀ। 1/6/20 ਨੂੰ ਕੀਤਾ ਸੀ।
1/6/20 ਨੂੰ।
ਹਾਂਜੀ।
ਤੇ ਹਾਦਸਾ ਕਦੋਂ ਵਾਪਰਿਆ?
30/7/23 ਨੂੰ ਜੀ।
30/7/23 ਨੂੰ।
ਹਾਂਜੀ।
ਓਕੇ, 3 ਕੁ ਸਾਲਾਂ ਬਾਅਦ ਕਹਿ ਲਈਏ, 2 ਕੁ ਸਾਲਾਂ ਬਾਅਦ।
ਹਾਂਜੀ। ਹਾਂਜੀ।
ਤੇ ਕੀ ਕੀ ਵਾਪਰਿਆ ਕੀ ਸੀ, ਥੋੜ੍ਹਾ ਇਹ ਦੱਸਿਓ, ਕਿਵੇਂ ਹੋਇਆ ਹਾਦਸਾ?
ਸਾਡੇ ਕੋਲ ਕੰਪਲੇਂਟ ਆਈ ਸੀ ਇੱਥੇ ਪ੍ਰੀਤ ਕਲੋਨੀ ਦੀ ਜੀ।
ਅੱਛਾ।
ਉੱਥੇ ਨਾ ਆਪਣਾ ਟਰਾਂਸਫਾਰਮ ਦੀ ਲੀਡ ਟੁੱਟੀ ਹੋਈ ਸੀ।
ਹਾਂ।
ਉਹ ਠੀਕ ਕਰਨ ਗਏ ਸੀ ਇੱਥੇ ਅਸੀਂ।
ਹੂੰ।
ਉੱਥੇ ਕਹਿੰਦੇ ਅਸੀਂ ਟਰਾਂਸਫਾਰਮ ਲਾਈਨ ਵੀ ਬੰਦ ਕਰਾਈ, ਕਦੇ ਅਸੀਂ ਟਰਾਂਸਫਾਰਮ 'ਤੇ ਕੰਮ ਕਰਨ ਗਏ ਜੀ।
ਅੱਛਾ।
ਉੱਥੇ ਟਰਾਂਸਫਾਰਮ 'ਤੇ ਚੜ੍ਹੇ ਅਸੀਂ, ਉੱਥੇ ਨਾ ਕਰੰਟ ਆ ਗਿਆ ਜੀ।
ਨਹੀਂ, ਪਿੱਛੋਂ ਲਾਈਨ ਬੰਦ ਨਹੀਂ ਕੀਤੀ?
ਪਿੱਛੇ ਤੋਂ ਬੰਦ ਕੀਤੀ ਹੋਈ ਸੀ।
ਅੱਛਾ।
ਹਾਂਜੀ।
ਤੇ ਤੂੰ ਖੰਭੇ ਤੇ ਚੜ੍ਹਿਆ?
ਹਾਂਜੀ।
ਪੌੜੀ ਹੈਗੀ ਸੀ?
ਨਹੀਂ ਜੀ, ਪੌੜੀ ਨਹੀਂ ਜੀ।
ਨਹੀਂ, ਤੁਹਾਡੇ ਕੋਲ ਪੌੜੀ ਨਹੀਂ ਹੁੰਦੀ? ਤੁਹਾਨੂੰ ਦਿੰਦੀ ਨਹੀਂ ਨਿਗਮ ਵੱਲੋਂ?
ਨਹੀਂ ਜੀ, ਦਿੱਤੀ ਨਹੀਂ ਹੋਈ ਜੀ।
ਤੇ ਫਿਰ ਤੂੰ ਖੰਭੇ ਤੇ ਕਿਵੇਂ ਚੜ੍ਹਿਆ? ਖੰਭੇ ਦੇ ਉੱਪਰ ਕਿਵੇਂ ਚੜ੍ਹ ਗਿਆ?
ਤੇ ਪੈਰ ਹਾਂਜੀ।
ਰੱਖ ਕੇ? ਜਿੱਦਾਂ ਜੁਗਾੜ ਕਰਕੇ ਆਪਾਂ ਚੜ੍ਹਦੇ ਹਾਂ।
ਹਾਂਜੀ।
ਮਤਲਬ ਤੁਹਾਨੂੰ ਕੋਈ ਪੌੜੀ
ਕੋਈ ਸੇਫਟੀ ਨਹੀਂ, ਕੋਈ ਕੁਝ ਨਹੀਂ ਦਿੱਤਾ ਹੋਇਆ ਜੀ।
ਅੱਛਾ, ਤੇ ਤੇਰਾ ਫਿਰ ਉੱਪਰ ਕਰੰਟ ਲੱਗ ਗਿਆ?
ਹਾਂਜੀ।
ਫਿਰ ਕਿਵੇਂ ਕੀ ਵਾਪਰਿਆ, ਫਿਰ ਥੋੜ੍ਹਾ ਦੱਸਿਓ। ਕਰੰਟ ਲੱਗਣ ਤੋਂ ਬਾਅਦ ਤੂੰ ਡਿੱਗ ਪਿਆ ਥੱਲੇ ਜਾਂ ਲਟਕ ਗਿਆ?
ਡਿੱਗ ਗਿਆ ਸੀ ਨੀਚੇ ਜੀ।
ਅੱਛਾ, ਨੀਚੇ ਡਿੱਗ ਪਿਆ।
ਹਾਂਜੀ।
ਤੇ ਇਹ ਕਿਵੇਂ ਕੀ ਹੋਇਆ ਸੀ ਇਹ ਸਾਰੀ ਬਾਂਹ?
ਬਾਂਹ ਫੁੱਕ ਗਈ ਸੀ ਸਾਰੀ ਜੀ।
ਫੂਕੀ ਗਈ ਸੀ ਸਾਰੀ?
ਹਾਂਜੀ।
ਸੜ ਗਈ ਸੀ ਸਾਰੀ?
ਹਾਂਜੀ।
ਓਕੇ, ਤੇ ਫਿਰ ਡਾਕਟਰਾਂ ਨੂੰ ਬਾਂਹ ਇੱਥੋਂ ਕੱਟਣੀ ਪਈ?
ਕੱਟਣੀ ਪਈ, ਹਾਂਜੀ।
ਓਕੇ, ਤੇ ਇਹਦੇ ਤੇ ਖਰਚਾ ਵੀ ਬਹੁਤ ਆਇਆ ਹੋਣਾ?
ਹਾਂਜੀ।
ਕੋਈ ਦਿੱਤਾ ਨਿਗਮ ਨੇ?
ਨਹੀਂ, ਕੋਈ ਨਹੀਂ ਦਿੱਤਾ ਜੀ। SI card ਵੀ ਸਾਰਾ ਕੁਝ ਗਲਤ ਕੀਤਾ ਹੋਇਆ ਜੀ ਕੰਪਨੀ ਨੇ, ਜਿਹੜੇ SI card ਹੈ ਸਾਡੇ ਕੋਲ।
ਅੱਛਾ।
ਉਹਦਾ ਵੀ ਨਹੀਂ ਕੋਈ ਲਾਭ ਮਿਲਿਆ ਸਾਨੂੰ ਜੀ।
ਇਹ ਪੱਲਿਓਂ ਸਾਰਾ ਖਰਚਾ ਕਰਨਾ ਪਿਆ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਡਿਊਟੀ ਤੇ ਜੁਆਇਨ ਨਹੀਂ ਕਰਾਇਆ?
ਨਹੀਂ, ਡਿਊਟੀ ਤੇ ਜੁਆਇਨ ਨਹੀਂ ਕਰਾਇਆ ਜੀ। ਉਹ ਕਹਿ ਰਹੇ ਅਸੀਂ ਹੈਂਡੀਕੈਪਟ ਰੱਖ ਨਹੀਂ ਸਕਦੇ ਜੀ।
ਉਹ ਕਹਿੰਦੇ ਵੀ ਹੁਣ ਅਮਰਪ੍ਰੀਤ ਨਕਾਰਾ ਹੋ ਗਿਆ।
ਹਾਂਜੀ।
ਹੁਣ ਸਾਡੇ ਕੰਮ ਜੋਗਾ ਨਹੀਂ ਰਿਹਾ।
ਹਾਂਜੀ।
ਤੇ ਉਹਨਾਂ ਨੂੰ ਪੁੱਛਿਆ ਨਹੀਂ ਵੀ ਮੈਂ ਤੇ ਨਕਾਰਾ ਕੀਤਾ ਹੀ, ਮੈਨੂੰ ਤੁਹਾਡੇ ਨਿਗਮ ਨੇ ਕੀਤਾ ਆ, ਤੁਹਾਡੇ ਖੰਭੇ ਨੇ ਕੀਤਾ, ਤਾਰਾਂ ਨੇ ਕੀਤਾ?
ਹਾਂਜੀ, ਕਿਹਾ ਤਾਂ ਹੈ ਉਹਨਾਂ ਨੇ, ਕਿਹਾ ਸੀ। ਉਹ ਕਹਿ ਰਹੇ ਅਸੀਂ ਨਹੀਂ, ਕੋਈ ਸੁਣਵਾਈ ਨਹੀਂ ਹੋਈ ਜੀ, ਸਾਲ ਹੋ ਗਿਆ ਜੀ।
ਕੋਈ ਸੁਣਵਾਈ ਓਕੇ।
ਹਾਂਜੀ।
ਤੇ ਜਿਵੇਂ ਬਲਹਾਰ ਹੋਣੀ ਦੱਸ ਰਹੇ ਆ, ਤੁਹਾਡੀ ਮੈਰਿਜ ਸੀ?
ਹਾਂਜੀ, 20 ਦਿਨ ਪਹਿਲਾਂ ਮੈਰਿਜ ਰੱਖੀ ਹੋਈ ਸੀ।
ਮਤਲਬ 20 ਦਿਨ ਪਹਿਲਾਂ ਘਟਨਾ ਵਾਪਰ ਗਈ।
ਹਾਂਜੀ।
20 ਦਿਨਾਂ ਬਾਅਦ ਵਿਆਹ ਸੀ?
ਹਾਂਜੀ।
ਫਿਰ ਕਿਵੇਂ ਵਿਆਹ ਸੰਪੂਰਨ ਹੋ ਗਿਆ?
ਹਾਂਜੀ, ਹੋ ਗਿਆ ਜੀ।
ਅੱਛਾ,
ਪਰਿਵਾਰ ਅੱਛਾ ਪਰਿਵਾਰ ਸੀ, ਹੋ ਗਿਆ ਜੀ। ਹਾਂਜੀ।
ਵਿਆਹ ਹੋ ਗਿਆ ਫਿਰ।
ਹਾਂਜੀ।
ਤੇ ਫਿਰ ਬਹੁਤ ਤਕਲੀਫ ਝੱਲੀ ਹੋਣੀ ਤੂੰ ਅਮਨ, ਜਦੋਂ ਕੋਈ ਅੰਗ ਕੱਟਿਆ ਜਾਵੇ।
ਹਾਂਜੀ।
ਬੰਦਾ ਇੱਕ ਵਾਰੀ ਤੇ ਪੂਰੀ ਤਰ੍ਹਾਂ ਟੁੱਟ ਜਾਂਦਾ।
ਹਾਂਜੀ, ਬਹੁਤ ਔਖਾ ਹੋ ਜਾਂਦਾ, ਬਹੁਤ ਔਖਾ ਹੁੰਦਾ ਜੀ।
ਓਕੇ।
ਘਰ ਦਾ ਗੁਜ਼ਾਰਾ ਚਲਾਉਣਾ ਹੀ ਬਹੁਤ ਔਖਾ ਹੋ ਰਿਹਾ ਜੀ ਹੁਣ।
ਹੁਣ ਵਿਆਹ ਵੀ ਹੋ ਗਿਆ।
ਹਾਂਜੀ।
ਤੇ ਸਰਕਾਰ ਕਹਿੰਦੀ ਤੂੰ ਨਕਾਰਾ ਹੋ ਗਿਆ।
ਹਾਂਜੀ।
ਅਸੀਂ ਤੈਨੂੰ ਨੌਕਰੀ ਨਹੀਂ ਦੇਣੀ।
ਨੌਕਰੀ ਨਹੀਂ ਦੇ ਸਕਦੇ ਜੀ।
ਤੇ ਕੋਈ ਪੈਸਾ ਦਿੱਤਾ ਜਿਹੜਾ 10 ਲੱਖ ਰੁਪਇਆ ਮੁਆਵਜ਼ਾ ਦਿੰਦੇ ਨੇ?
ਕੁਝ ਨਹੀਂ ਦਿੱਤਾ ਜੀ।
ਕੀ ਕਹਿੰਦੇ ਨੇ? ਕੋਈ ਲਾਰਾ ਲਾਈ ਜਾਂਦੇ ਹੋਣੇ ਕੋਈ?
ਮਤਲਬ ਲਗਾਤਾਰ ਅਸੀਂ ਜਿਹੜਾ ਹੈ ਇਹਨਾਂ ਨੂੰ ਮੁਆਵਜ਼ਾ ਦਿਵਾਉਣ ਲਈ ਲਗਾਤਾਰ ਜਿਹੜਾ ਸਰਕਾਰ ਦੇ ਖਿਲਾਫ ਐਜੀਟੇਸ਼ਨ ਆ ਉਹ ਕਰ ਰਹੇ ਹੈਗੇ ਆ, ਪਰ ਸਰਕਾਰ ਹੈ ਜਿਹੜੀ ਲਗਾਤਾਰ ਮੀਟਿੰਗਾਂ ਦਿੰਦੀ ਹੈ, ਮੀਟਿੰਗਾਂ ਦੇ ਕੇ ਅੱਗੇ ਜਿਹੜੇ ਟਾਈਮ ਦੀ ਨੀਤੀ ਹੈ। ਪਿਛਲੇ ਦਿਨੀ ਆਪਾਂ ਕੀਤੀ ਸੀਗੀ ਇੰਟਰਵਿਊ 'ਚ ਦੱਸਿਆ ਸੀਗਾ ਵੀ ਮੀਟਿੰਗ 28 ਤਰੀਕ ਨੂੰ ਦਿੱਤੀ ਸੀਗੀ ਆਪਾਂ ਨੂੰ, ਪਰ ਉਹਦੇ ਵਿੱਚ ਬਿਜਲੀ ਮੰਤਰੀ ਗੈਰ ਹਾਜ਼ਰ ਰਹੇ ਤੇ ਕਿਰਤ ਮੰਤਰੀ ਤੇ ਵਿੱਤ ਮੰਤਰੀ ਹੈ ਜਿਹੜੇ ਉਹ ਹਾਜ਼ਰ ਸੀਗੇ। ਫਿਰ 6 ਤਰੀਕ ਦੀ ਦਿੱਤੀ ਤੇ 6 ਤੋਂ ਬਾਅਦ ਜਿਹੜੀ ਹੈ ਉਹ ਹੁਣ ਆਪਣਾ 17 ਨਾ 16 ਤਰੀਕ ਦੀ ਜਿਹੜੀ ਹੈ ਉਹ ਮੀਟਿੰਗ ਦਿੱਤੀ ਗਈ ਹੈ। ਕਹਿਣ ਦਾ ਭਾਵ ਇਹ ਹੈ, ਜਿਹੜੀ ਸਾਥੀ ਜੀ ਗੱਲ ਕਰਕੇ ਗਏ ਵੀ ਪਿਛਲੇ ਦਿਨੀ ਇੱਥੋਂ ਦੇ ਅਧਿਕਾਰੀ ਚਿੱਠੀ ਪੱਤਰ ਕੱਢਦੇ ਆ ਵੀ 10 ਤਰੀਕ ਤੱਕ ਸੇਫਟੀ ਕਿੱਟਾਂ ਦਿੱਤੀ ਜਾਣਗੀਆਂ, ਹਾਲੇ ਤੱਕ ਕਿਸੇ ਨੂੰ ਸੇਫਟੀ ਕਿੱਟਾਂ ਉਪਕਰਨ ਨਹੀਂ ਦਿੱਤੇ ਗਏ। ਮਤਲਬ ਅਸੀਂ ਇਹ ਲੋਕਾਂ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਵੀ ਜਿੱਡੀ ਵੱਡੀ ਲੜਾਈ ਆ, ਬਿਜਲੀ ਮੁਲਾਜ਼ਮ ਜਥੇਬੰਦੀਆਂ ਨੂੰ ਵੀ ਕਹਾਂਗੇ, ਜਿੱਡੀ ਮਤਲਬ ਸਾਡੇ ਤੇ ਹੱਲਾ ਹੈ, ਮਤਲਬ ਤੁਹਾਡੇ ਸਾਹਮਣੇ ਪੇਸ਼ ਕੀਤਾ ਵੀ ਲਗਾਤਾਰ ਸਾਡੇ ਕਾਮੇ ਜਵਾਨ ਜਾਨਾਂ ਜਿਹੜੀਆਂ ਉਹ ਗਵਾ ਗਏ, 20 ਕਾਮੇ ਕੀਮਤੀ ਆਪਣੀਆਂ ਜਾਨਾਂ ਗਵਾਵੇ, 300 ਦੇ ਜਿਵੇਂ 700 ਦੇ ਲਗਭਗ ਕਾਮੇ ਆਪਣੀਆਂ ਕੀਮਤੀ ਜਾਨਾਂ ਗਵਾ ਚੁੱਕੇ ਆ, ਕੋਈ ਅਪੰਗ ਹੋ ਗਿਆ, ਕੋਈ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਿਆ। ਇਹ ਮਤਲਬ ਸਰਕਾਰ ਜਿਹੜੀ ਗੱਲ ਬਿਲਕੁਲ ਵੀ ਸੁਣ ਨਹੀਂ ਰਹੀ। ਇਹਦੇ ਸੰਬੰਧ ਦੇ ਵਿੱਚ 16 ਤਰੀਕ ਨੂੰ ਜਿਹੜੀ ਹੈ ਦੁਬਾਰਾ ਫੇਰ ਵਿੱਤ ਮੰਤਰੀ, ਕਿਰਤ ਮੰਤਰੀ ਤੇ ਬਿਜਲੀ ਮੰਤਰੀ ਤੋਂ ਵੱਲੋਂ ਮੀਟਿੰਗ ਦਾ ਸਾਨੂੰ ਸੱਦਾ ਦਿੱਤਾ।
ਹੋ ਰਹੀ ਦੁਬਾਰਾ?
ਦੁਬਾਰਾ ਹੋ ਰਹੀ ਹੈ। ਜੇਕਰ ਮੀਟਿੰਗ ਨਹੀਂ ਹੁੰਦੀ ਜੀ ਤਾਂ ਫਿਰ 17 ਤਰੀਕ ਪਰਿਵਾਰਾਂ ਤੇ ਬੱਚਿਆਂ ਸਮੇਤ ਉਹ ਅਸੀਂ ਸੰਘਰਸ਼ ਕਰਾਂਗੇ। ਤੇ ਦੂਜੀ ਗੱਲ, ਅੱਜ ਐਤਕੀ ਅਸੀਂ ਇਹ ਸੋਚ ਕੇ ਜਾਵਾਂਗੇ ਵੀ ਜਾਂ ਤਾਂ ਫਿਰ ਸਰਕਾਰ ਸਾਡੇ ਨਾਲ ਜਿਵੇਂ ਧੱਕਾ ਕਰਦੀ ਹੈ ਫਿਰ ਉਦਾਂ ਧੱਕਾ ਕਰ ਲਵੇ, ਜਾਂ ਫਿਰ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰ ਲਵੇ, ਕਿਉਂਕਿ ਅਸੀਂ ਲਗਾਤਾਰ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ, ਨੌਕਰੀ ਨਹੀਂ, ਗਰੰਟੀ ਨਹੀਂ, ਕੋਈ ਵੀ ਮਤਲਬ ਜਿਹੜਾ ਧੱਕੇ ਨਾਲ ਕੰਮ ਕਰਵਾਇਆ ਜਾਂਦਾ। ਤੇ ਦੂਜੀ ਗੱਲ ਅਸੀਂ ਇਹ ਵੀ ਕਹਾਂਗੇ ਜਿਹੜੇ ਚੀਫ ਇੰਜੀਨੀਅਰ ਵਰਗੇ ਇਦਾਂ ਦੀਆਂ ਧਮਕੀਆਂ ਦਿੰਦੇ ਆ, ਉਹ ਧਮਕੀਆਂ ਨਾਲ ਕੰਮ ਲੈਂਦੇ ਆ, ਉਹਨਾਂ ਤੇ FIR launch ਹੋਣੀ ਚਾਹੀਦੀ ਆ, ਜਾਂ ਫਿਰ ਉਹ ਸੇਫਟੀ ਕਿੱਟਾਂ ਉਪਕਰਨ ਮੁਹੱਈਆ ਕਰਵਾਉਣ। ਇਹ ਮਤਲਬ ਅਸੀਂ ਗੱਲ ਨੂੰ ਸਰਕਾਰ ਦੇ ਨਾਲ ਵਿਰੋਧ ਲੈ ਕੇ ਜਾਵਾਂਗੇ। ਜੇ ਸਰਕਾਰ ਸਾਡੀ ਗੱਲ ਨਹੀਂ ਪ੍ਰਵਾਨ ਕਰਦੀ ਤਾਂ ਤਿੱਖਾ ਜਿਹੜਾ ਐਜੀਟੇਸ਼ਨ।
ਧਰਨਾ ਕਿੱਥੇ ਮਾਰੇ?
ਖਰੜ ਵਿਖੇ ਜੀ।
ਖਰੜ ਮਾਰੋਗੇ?
ਕਿਉਂਕਿ ਕਿਰਤ ਮੰਤਰੀ ਸਾਹਿਬ ਨੇ ਪਿਛਲੇ ਦਿਨ 165 ਰੁਪਿਆ ਤਨਖਾਹ ਵਧਾ ਕੇ ਜਿਹੜਾ ਗੋਝਾ ਮਜ਼ਾਕ ਕੀਤਾ। ਮਤਲਬ ਵੀ ਸਾਡੀ ਇਹ ਮੰਗ ਹੈ ਵੀ ਕਿਰਤ ਡਿਪਾਰਟਮੈਂਟ ਕੋਲ ਅਧਿਕਾਰ ਹੈ ਜਿਹੜੇ ਨਵੇਂ ਰੇਟ ਰਿਵਾਈਜ਼ ਕਰਨੇ ਆ ਜਾਂ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਕਰਨ ਦੇਣੀ ਆ ਜਾਂ ਸੇਫਟੀ ਕਿੱਟਾਂ ਉਪਕਰਨ ਮੁਹੱਈਆ ਕਰਾਉਣੇ ਆ। ਦੂਜਾ, ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਪੰਜਾਬ 'ਚ ਧਰਨਾ ਨਹੀਂ ਲੱਗਣ ਦਿੰਦੇ, ਹਰਾ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ।
ਖਰੜ ਲਾਉਣ ਦਾ ਮਤਲਬ ਇਹ ਹੈ ਵੀ ਖਰੜ ਦੇ ਤੋਂ ਵਿਧਾਇਕ ਨੇ ਕਿਰਤ ਮੰਤਰੀ ਗਗਨ ਅਨਮੋਲ, ਉਹਨਾਂ ਕਰਕੇ।
ਬਿਲਕੁਲ ਹਾਂਜੀ, ਉਹਨਾਂ ਕਰਕੇ। ਤੇ ਦੂਜਾ ਸਾਡੇ ਵਿੱਤ ਮੰਤਰੀ ਸਾਰੇ ਮਤਲਬ ਇੱਥੇ ਬੈਠੇ ਹੈਗੇ ਆ, ਜਿਹੜੀ ਮਤਲਬ ਸਾਡੀ ਗੱਲ ਸਰਕਾਰ ਤੱਕ ਪੁੱਜੇ। ਜਦੋਂ ਅਸੀਂ ਹੈੱਡ ਆਫਿਸ ਜਾਂਦੇ ਆ ਤਾਂ ਉਹ ਇਹ ਗੱਲ ਕਹਿੰਦੇ ਵੀ ਸਰਕਾਰ ਦੇ ਲੈਵਲ ਦੀ ਗੱਲ ਹੈ, ਸਰਕਾਰ ਨੇ ਇਹਦਾ ਹੱਲ ਕੱਢਣਾ, ਪਰ ਸਰਕਾਰ ਲਗਾਤਾਰ ਜਿਹੜੀ ਟਾਲ ਮਟੋਲ ਦੀ ਨੀਤੀ ਆ ਉਹ ਅਪਣਾਈ ਹੋਈ ਆ। ਇਸ ਕਰਕੇ ਅਸੀਂ ਬਿਜਲੀ ਮੁਲਾਜ਼ਮ ਜਥੇਬੰਦੀ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਵੀ ਜਿਹੜੇ ਆਉਣ ਵਾਲੇ ਸਮੇਂ 'ਚ ਸੰਘਰਸ਼ ਆ, ਅੱਜ ਮਤਲਬ ਕਈ ਕਾਮਿਆਂ ਦੇ ਵਿੱਚ ਨਿਰਾਸ਼ਾ ਵੀ ਗਈ ਆ, ਤੇ ਮੈਂ ਉਹਨਾਂ ਕਾਮਿਆਂ ਨੂੰ ਵੀ ਅਪੀਲ ਕਰਾਂ ਵੀ ਨਿਰਾਸ਼ਾ ਹੋਣ ਦੀ ਲੋੜ ਨਹੀਂ, ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਜਿਹੜਾ ਸੰਘਰਸ਼ ਕਰਨ ਦੀ ਲੋੜ ਹੈਗੀ ਆ। ਜੇ ਸਰਕਾਰੀ ਅਦਾਰਿਆਂ ਨੂੰ ਬਚਾਉਣਾ ਤਾਂ ਮਤਲਬ ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈਗੀ
ਆ। ਅਮਨਪ੍ਰੀਤ, ਇੱਕ ਦੱਸ, 1 ਸਾਲ ਤੇ 1.5 ਮਹੀਨਾ ਹੋ ਗਿਆ 30 ਜੁਲਾਈ 2023 ਇਹ ਇਨਸੀਡੈਂਟ ਨੂੰ, ਹਨਾ, ਤੇ ਕੋਈ ਤੁਸੀਂ ਨਕਲੀ ਬਾਂਹ ਵਗੈਰਾ ਵੀ ਲਾਉਣ ਦਾ ਯਤਨ ਕੀਤਾ?
ਹਾਂਜੀ।
ਲਵਾਈ ਹੈ?
ਹਾਂਜੀ।
ਉਹ ਕਿਵੇਂ, ਡਿਪਾਰਟਮੈਂਟ ਨੇ ਲਵਾਈ ਹੈ?
ਨਹੀਂ ਜੀ, ਉਹ ਕਿਸੇ ਨੇ ਆਪਣਾ ਸੰਸਥਾ ਸੇ ਲਾਈ ਸੀ, ਬੰਦੇ ਨੇ ਲਵਾਈ ਹੈ ਜੀ।
ਕੌਣ, ਕੋਈ NRI ਕੌਣ ਹੈ?
ਹਾਂਜੀ, NRI।
ਅੱਛਾ, ਬਾਹਰ ਸੀ ਕੋਈ ਬੰਦਾ, ਉਹਨੇ ਲਵਾਈ ਹੈ।
ਹਾਂਜੀ।
ਅੱਛਾ, ਤੇ ਤੂੰ ਅਮਨਪ੍ਰੀਤ ਜਦੋਂ ਹੁਣ ਵਿਚਰਦਾ ਆ, ਜਿਵੇਂ ਬਲਹਾਰ ਹੋਣਾਂ ਨਾਲ ਘੁੰਮਦਾ ਫਿਰਦਾ, ਚਲੋ ਤੂੰ ਕੋਸ਼ਿਸ਼ ਕਰ ਰਿਹਾ ਨੌਕਰੀ ਮਿਲੇ, ਕੀ ਸੋਚਦਾ ਕੀ ਆ ਤੂੰ ਵੀ ਹੁਣ ਲਾਈਫ ਨੂੰ ਅੱਗੇ ਕਿਵੇਂ ਲੰਘਾਉਣਾ, ਜ਼ਿੰਦਗੀ ਕਿਵੇਂ ਤੋਰਨੀ ਅੱਗੇ?
ਹਾਂਜੀ। ਜ਼ਿੰਦਗੀ ਦਾ ਇਸ ਬਾਰੇ ਜੀ, ਡਿਊਟੀ 'ਤੇ ਰੱਖਿਆ ਜਾਵੇ ਜੀ, ਘਰ ਦਾ ਗੁਜ਼ਾਰਾ ਚੱਲ ਸਕੇ ਜੀ ਮੇਰਾ। ਪੱਕੀ ਨੌਕਰੀ ਦਾ ਪ੍ਰਬੰਧ ਹੋਵੇ ਜੀ। ਬਣਦਾ ਮੁਨਾਫਾ ਦਿੱਤਾ ਜਾਵੇ ਜੀ।
ਓਕੇ।
ਜੋ ਮੇਰਾ ਘਰ ਦਾ ਗੁਜ਼ਾਰਾ ਚੱਲ ਸਕੇ ਜੀ ਅੱਗੇ।
ਆਸ ਹੈਗੀ?
ਹੁਣ ਤਾਂ ਸਾਡੇ ਸਾਹਮਣੇ ਸਾਲ ਹੋ ਗਿਆ ਜੀ, ਕੋਈ ਆਸ ਨਹੀਂ ਹੈ ਜੀ ਹਜੇ ਤਾਂ ਸਰਕਾਰ 'ਤੇ ਕੋਈ ਜੀ।
ਸੋ ਗੱਲ ਇੱਥੇ ਹੀ ਖਤਮ ਕਰਦੇ ਹਾਂ ਔਰ ਗੱਲ ਵੀ ਅਮਨਪ੍ਰੀਤ ਸਿੰਘ ਤੋਂ ਖਤਮ ਕਰਦੇ ਹਾਂ। ਮੈਨੂੰ ਲੱਗਦਾ ਜਿਹੜੇ ਸੱਜਣ ਇਹ ਪ੍ਰੋਗਰਾਮ ਦੇਖਣਗੇ, ਉਹ ਸਰਕਾਰ ਉੱਪਰ ਜ਼ਰੂਰ ਸਵਾਲ ਕਰਨਗੇ ਵੀ ਅਮਨਪ੍ਰੀਤ ਸਿੰਘ ਦਾ ਕਸੂਰ ਕੀ ਸੀ। ਉਹਨੂੰ ਬਿਜਲੀ ਨਿਗਮ 'ਚ ਨੌਕਰੀ ਤੇ ਰੱਖਿਆ, ਡਿਊਟੀ ਤੇ ਉਹ ਆਪਣਾ ਕੰਮ ਕਰ ਰਿਹਾ ਸੀ, ਕਰਮ ਕਰ ਰਿਹਾ ਸੀ ਔਰ ਇਸ ਦੌਰਾਨ ਕਰੰਟ ਲੱਗਣ ਨਾਲ ਉਹਦੀ ਬਾਂਹ ਜਿਹੜੀ ਝੁਲਸ ਗਈ ਤੇ ਬਾਂਹ ਵੱਢਣੀ ਪਈ। ਤੇ ਕੀ ਇਹ ਗੱਲ ਸ਼ੋਭਾ ਦਿੰਦੀ ਹੈ ਜਾਂ ਜਸਟੀਫਾਈਡ ਹੈ ਵੀ ਬਿਜਲੀ ਨਿਗਮ ਕਵੇ ਵੀ ਅਮਨਪ੍ਰੀਤ ਤੂੰ ਹੁਣ ਨਕਾਰਾ ਹੋ ਗਿਆ, ਸਾਡੇ ਯੋਗ ਨਹੀਂ ਗਾ, ਔਰ 1 ਸਾਲ 1.5 ਮਹੀਨੇ ਤੋਂ ਉਹਨੂੰ ਨਿੱਕਾ ਪੈਸਾ ਵੀ ਨਾ ਦਿੱਤਾ ਜਾਵੇ ਰਾਹਤ ਵਜੋਂ? ਕੀ ਇਹ ਇਨਸਾਫ ਦੀ ਗੱਲ? ਮੈਨੂੰ ਲੱਗਦਾ ਵੀ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀਂ ਸਾਡੀ ਗੱਲ ਸੁਣਦੇ ਹੋਣਗੇ ਤੇ ਆਸ ਲੱਗਦੀ ਹੈ ਵੀ ਉਹ ਤੁਰੰਤ ਅਮਨਪ੍ਰੀਤ ਨੂੰ ਬੁਲਾ ਕੇ ਤੇ ਨਿਯੁਕਤੀ ਪੱਤਰ ਦੇਣਗੇ।